ਪਟਿਆਲਾ 'ਚ ਦਿਨੋ ਦਿਨ ਗੁੰਡਾਗਰਦੀ ਦੇਖਣ ਨੂੰ ਮਿਲ ਰਹੀ ਹੈ। ਗੁੰਡਿਆਂ ਲਈ ਕੋਈ ਡਰ ਨਹੀਂ ਹੈ। ਪਟਿਆਲਾ ਸ਼ਹਿਰ ਵਿੱਚ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ। ਸ਼ਾਹੀ ਸ਼ਹਿਰ ਦੇ ਫੈਕਟਰੀ ਏਰੀਆ ਚੌਂਕ ਨੇੜੇ ਸੰਗਮ ਕੈਟਰ ਦੇ ਬਾਹਰ ਖੜੀ ਗੱਡੀ ਤੇ ਕੁਝ ਅਣਪਛਾਤੇ ਵਿਅਕਤੀਆਂ ਨੇ ਆਈਟੀਓ ਪਟਿਆਲਾ ਕਾਰ ਦੇ ਸ਼ੀਸ਼ੇ ਤੋੜੇ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਘਟਨਾ ਬਾਰੇ ਕੀ ਕਹਿਣਾ ਹੈ ਕਾਰ ਮਾਲਕ ਦਾ, ਆਓ ਸੁਣਦੇ ਹਾਂ।
ਗੌਰਵ।
ਮਨੀ ਜੀ, ਕਿੱਥੇ ਰਹਿੰਦੇ ਹੋ?
ਮੈਂ ਭਾਜੀ ਅਰਚਨ ਨਗਰ।
ਇਹ ਗੱਡੀ ਦਾ ਮਾਮਲਾ ਕੀ ਹੈ ਭਾਜੀ? ਇਹ ਟੁੱਟੀ ਭੱਜੀ ਹੈ ਗੱਡੀ, ਕੀ ਚੱਕਰ ਕੀ ਹੈ?
ਭਾਜੀ, ਗੱਡੀ ਮੈਂ ਫੈਕਟਰੀ ਲਾਈ ਸੀਗੀ ਸੰਗਮ ਸ਼ਟਰ ਦੇ ਬਾਹਰ, ਉੱਥੇ ਖੜ੍ਹੀ ਸੀਗੀ ਗੱਡੀ ਅਤੇ ਰਾਤੀ ਮੁੰਡੇ ਆਏ ਅਤੇ ਉਹਨਾਂ ਨੇ ਇੱਟਾਂ ਪੱਥਰ ਮਾਰ ਕੇ ਸਾਰੀ ਗੱਡੀ ਕੰਡਮ ਕਰਤੀ।
ਕੌਣ ਸੀ ਬੰਦੇ, ਕੋਈ ਪਹਿਚਾਣਦੇ ਹੋ ਤੁਸੀਂ?
ਭਾਜੀ, ਸੀਸੀਟੀਵੀ ਕੈਮਰਿਆਂ 'ਚੋਂ ਜਿਹੜੀ ਫੁਟੇਜ ਨਿਕਲ ਕੇ ਆਈ ਹੈ, ਉਸ 'ਚ ਪਤਾ ਲੱਗਿਆ ਵੀ ਮੁੰਡਾ ਪਾਲਾ, ਜੋ ਕਿ ਉਰੇ ਸੁਖਰਾਮ ਕਲੋਨੀ 'ਚ ਰਹਿੰਦਾ, ਉਹਨੇ ਕੰਮ ਕੀਤਾ ਜੀ।
ਗੱਡੀ ਨੂੰ ਭੰਨਣ ਦਾ ਕਾਰਨ ਕੀ ਹੈ?
ਭਾਜੀ, ਉਸ ਤੋਂ ਗੱਡੀ ਉਸ ਤੋਂ ਹੀ ਲਈ ਸੀਗੀ ਅਤੇ ਸਾਰਾ ਪੈਸਿਆਂ ਦਾ ਮਾਮਲਾ ਸਾਰਾ ਕਲੀਅਰ ਹੋਇਆ ਹੋਇਆ ਜੀ, ਕੋਈ ਦਿੱਕਤ ਨਹੀਂ, ਕਿਸ਼ਤਾਂ ਅਸੀਂ ਭਰਦੇ ਹਾਂ ਅਤੇ ਪਤਾ ਨਹੀਂ ਉਹਦੇ ਮਨ 'ਚ ਕੀ ਸੀਗਾ ਜੀ ਕੀ ਨਹੀਂ, ਜਿਹੜਾ ਉਹ ਖੜ੍ਹੀ ਗੱਡੀ ਨੂੰ ਭੰਨ ਗਿਆ।
ਗੱਡੀ ਕਦ ਲਈ ਸੀ ਤੇ ਮਾਡਲ ਕੀ ਹੈ ਗੱਡੀ ਦਾ?
ਭਾਜੀ, 2013 ਮਾਡਲ ਹੈ ਜੀ, ਮਾਡਲ ਹੈ ਅਤੇ ਅਸੀਂ ਉਹ ਤੋਂ ਸਤੰਬਰ ਦੇ ਮਹੀਨੇ ਦੇ ਵਿੱਚ
ਕਿੰਨੇ ਪੈਸੇ ਦੀ ਲਈ ਸੀ?
ਭਾਜੀ, ਉਹਨੂੰ ਅਸੀਂ 65 62,500 ਰੁਪਇਆ ਦਿੱਤਾ ਸੀਗਾ ਜੀ ਅਤੇ ਬਾਕੀ ਸਾਡੀ 10,000 ਕਿਸ਼ਤ ਜਾਂਦੀ ਹੈ ਜੀ ਹਰ ਮਹੀਨੇ।
ਤੇ ਸਾਰੇ ਪੇਮੈਂਟ ਤੁਸੀਂ ਦੇ ਦਿੱਤੀ ਹੈ?
ਹਾਂਜੀ, ਲਿਖਤ ਲਿਖਾਓ ਹੋਇਆ ਵਾ ਜੀ ਸਾਰਾ ਕੰਮ ਹੋਇਆ।
ਤੁਸੀਂ ਉਹਦਾ ਨਾਲ ਗੱਲਬਾਤ ਕੀਤੀ ਕੋਈ ਕੀ ਤੋੜਨ ਦਾ ਕਾਰਨ ਕੀ ਕੁਛ?
ਭਾਜੀ, ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ ਕੀਤੀ ਜੀ ਉਹਨੇ।
ਪੁਲਿਸ ਨੂੰ ਕੰਪਲੇਨ ਦਿੱਤੀ ਤੁਸੀਂ ਇਸ ਮਾਮਲੇ?
ਪੁਲਿਸ ਕੋਲ ਕੰਪਲੀਟ ਹੈ।
ਪੁਲਿਸ ਕੀ ਕਹਿੰਦੀ?
ਪੁਲਿਸ ਭਾਜੀ ਕਹਿੰਦੀ ਵੀ ਕਾਰਵਾਈ ਕਰਨਗੇ ਆਪਦੀ, ਫਿਲਹਾਲ ਤਾਂ 3 ਦਿਨ ਹੋ ਗਏ ਜੀ, ਅੱਜ ਕੋਈ ਕਾਰਵਾਈ ਨਹੀਂ ਹੋਈ ਹੈ।
ਕੋਈ ਬਸ ਵਜ੍ਹਾ ਰੰਜਿਸ਼ ਨਹੀਂ ਪਤਾ ਲੱਗੀ ਕਿ ਤੋੜਨ ਦਾ ਕਾਰਨ ਕਿਉਂ ਹੈ?
ਕੁਛ ਵੀ ਨਹੀਂ ਪਤਾ ਲੱਗਿਆ ਜੀ।
ਪੈਸੇ ਤੁਸੀਂ ਦੇ ਸਬੂਤ ਹੈਗੇ ਤੁਹਾਡੇ ਕੋਲ ਪੈਸੇ?
ਹਾਂਜੀ ਹਾਂ, ਸਾਰੇ ਸਬੂਤ ਹੈ ਜੀ।
ਗੱਡੀ ਹੁਣ ਕਿਹਦੇ ਨਾਂ ਤੇ ਬੋਲਦੀ ਹੈ?
ਗੱਡੀ ਹੁਣ ਮੇਰੇ ਨਾਂ 'ਤੇ, ਸਟਾਮ ਮੇਰੇ ਨਾਂ 'ਤੇ ਹੈ ਜੀ ਸਾਰੇ, ਗੌਰਵ।
ਟ੍ਰਾਂਸਫਰ ਨਹੀਂ ਹੋਈ ਤੁਹਾਡੇ ਨਾਲ?
ਕਿਸ਼ਤਾਂ ਤੋਂ ਬਾਅਦ ਟ੍ਰਾਂਸਫਰ ਹੋਏਗੀ ਜੀ ਮੇਰੇ ਨਾਂ 'ਤੇ।
ਕਿੰਨਾ ਬਕਾਇਆ ਰਹਿੰਦਾ ਹੁਣ ਤੁਹਾਡੇ ਹਿਸਾਬ ਨਾਲ?
ਭਾਜੀ, 1.5 ਕੁ ਸਾਲ ਦੀ ਕਿਸ਼ਤਾਂ ਹਜੇ ਬਕਾਇਆ ਪਈਆਂ ਨੇ ਜੀ, ਸਾਲ ਦੀ ਡੇਢ।
1.5 ਸਾਲ ਦਾ ਹਾਲੇ ਬਕਾਇਆ ਰਹਿੰਦਾ ਹੈ।
ਹਾਂਜੀ।
ਕਿੰਨੀ ਕਿਸ਼ਤ ਦਿੰਦੇ ਤੁਸੀਂ ਇਹਨਾਂ ਨੂੰ?
10,000 ਦਿੰਦੇ ਆ ਜੀ।
ਸਬੂਤ ਹੈਗੇ ਆ ਤੁਹਾਡੇ ਕੋਲ ਸਾਰੇ?
ਹਾਂਜੀ ਹਾਂ, ਸਾਰੇ ਸਬੂਤ, ਔਨਲਾਈਨ ਕਿਸ਼ਤ ਜਮ੍ਹਾਂ ਹੁੰਦੀ ਹੈ, ਸਾਰੇ ਸਬੂਤ ਸਾਡੇ ਕੋਲ।
ਠੀਕ ਹੈ। ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਭਾਜੀ, ਕਾਰਵਾਈ ਹੋਣੀ ਚਾਹੀਦੀ ਹੈ, ਗੱਡੀ ਸਾਡੀ ਠੀਕ ਕਰਾ ਕੇ ਦੇਵੇ ਜੀ।
ਠੀਕ ਹੈ ਜੀ।